ਸਾਰਿਆਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ ਤੁਸੀਂ ਜੁੜਿਆ ਹੋ ਜੀ ਭੁਪਿੰਦਰ ਰਾਇਲ YouTube ਚੈਨਲ ਦੇ ਨਾਲ ਤੇ ਇਹ 10ਵੀਂ ਦੇ ਸਿਲੇਬਸ ਦੇ ਵਿੱਚ ਕਹਾਣੀ ਹੈ ਰਗੂਵੀਰ ਢੰਡ ਦੀ ਮੜੀਆਂ ਤੋਂ ਦੂਰ ਜਿਹੜੀ ਅੱਜ ਆਪਾਂ ਕਰਨੀ ਹੈ ਹਾਲ ਹੀ ਮਸਾ 9 ਵਜੇ ਹੋਣਗੇ ਕਿ ਟੈਲੀਫੋਨ ਦੀ ਘੰਟੀ ਵੱਜਣੀ ਸ਼ੁਰੂ ਹੋ ਗਈ ਇੰਨੇ ਸਵਕਤੇ ਹਾਲ ਜਿਹਾ ਪੈਣ ਲੱਗ ਪਿਆ ਸੁੱਖ ਹੋਵੇ ਪਤਨੀ ਨੂੰ ਪੁੱਤ ਧੀ ਰਾਜੀ ਖੁਸ਼ੀ ਆਪਣੇ ਆਪਣੇ ਕੰਮਾਂ ਤੇ ਪਹੁੰਚ ਗਏ ਹੁਣ ਟੈਲੀਫੋਨ ਚੁੱਕਣ ਤੋਂ ਪਹਿਲਾਂ ਮੈਂ बोल के आख्या सुख ਰੱਖੀ ਤੇ ਟੈਲੀਫੋਨ ਚੁੱਕਿਆ ਹੈਲੋ ਬੇਟਾ ਮੈਂ ਮਾਸੀ ਆ ਤੂੰ ਮੇਰੇ ਕੋਲ ਆ ਸਕਣਾ ਕਿਉਂ ਨਹੀਂ ਮਾਸੀ ਜੀ ਤੁਸੀਂ ਹੁਕਮ ਕਰੋ ਤੇ ਮੈਂ ਆ ਆਂਜ ਸੁੱਖ ਤਾਂ ਹੈ ਫਿਕਰ ਵਾਲੀ ਗੱਲ ਤੇ ਕੋਈ ਨਹੀਂ ਬੇਟਾ ਮੈਂ ਬਹੁਤ ਉਦਾਸ ਹਾਂ ਬਸ ਹੁਣੇ ਆਇਆ ਆਖ ਮੈਂ ਟੈਲੀਫੋਨ ਰੱਖ ਦਿੱਤਾ ਫਿਕਰ ਵਾਲੀ ਗੱਲ ਤਾਂ ਕੋਈ ਨਹੀਂ ਇਹ ਗੱਲ ਮਾਸੀ ਤੂੰ ਖੂਬ ਕਹੀ ਇੰਗਲੈਂਡ ਵਿੱਚ ਇਸ ਤੋਂ ਵੱਡੀ ਫਿਕਰ ਵਾਲੀ ਗੱਲ ਵੀ ਕੋਈ ਹੋ ਸਕਦੀ ਹੈ ਕਿ ਕੋਈ ਬੰਦਾ ਉਦਾਸ ਹੋਵੇ ਇਹ ਤਾਂ ਬਿਲਕੁਲ ਅਜਿਹੀ ਗੱਲ ਹੈ ਜਿਵੇਂ ਇੰਡੀਆ ਵਿੱਚ ਕੋਈ ਤੁਹਾਨੂੰ ਟੈਲੀਫੋਨ ਕਰੇ ਕਿ ਜੇ ਤੂੰ ਨਾ ਆਇਆ ਤਾਂ ਸਾਡੇ ਰੋਟੀ ਨਹੀਂ ਪੱਕਣੀ ਇਹ ਵੱਖਰੀ ਗੱਲ ਹੈ ਕਿ ਜਿਸ ਨੂੰ ਰੋਟੀ ਦਾ ਸੰਸਾ ਹੋਵੇ ਟੈਲੀਫੋਨ ਉਹਦੀ ਮਾਰ ਵਿੱਚ ਨਹੀਂ ਹੁੰਦਾ ਰੋਟੀ ਨਾ ਪੱਕਣ ਨਾਲ ਸਰੀਰ ਮਰ ਜਾਂਦਾ ਹੈ ਤੇ ਉਦਾਸੀ ਨਾਲ ਰੂਹ ਤੜਫ ਮਰ ਜਾਂਦੀ ਹੈ ਮੈਂ ਤਿਆਰ ਹੁੰਦਾ ਤੇ ਤੁਰਿਆ ਜਾਂਦਾ ਮਾਸੀ ਦੀ ਉਦਾਸੀ ਦੀ ਕਲਪਨਾ ਕਰਦਾ ਕਰਦਾ ਆਪ ਉਦਾਸ ਹੋ ਗਿਆ ਮਾਸੀ ਦਾ ਪੁੱਤ ਬਲਵੰਤ ਰਾਏ ਕੁਝ ਮਹੀਨੇ ਪਹਿਲਾਂ ਜਦੋਂ ਇੰਡੀਆ ਗਿਆ ਤਾਂ ਮਾਸੀ ਜਾਣੀ ਉਹਦੀ ਮਾਂ ਉਸਨੂੰ ਤੱਤਿਆਂ ਤੱਤਿਆਂ ਸੁਣਾਉਣ ਲੱਗੀ ਰੂੜ ਜਾਣਿਆ ਤੈਨੂੰ 25 ਸਾਲ ਹੋ ਗਏ ਬਲਾਇਟ ਰਹਿੰਦੇ ਨੂੰ ਦੋਵੇਂ ਕੁੜੀਆਂ ਤੇ ਮੁੰਡਾ ਵੀ ਉੱਥੇ ਹੀ ਜੰਮੇ ਪਲੇ ਤੇ ਜਵਾਨ ਹੋਏ ਰੰਨ ਦਾ ਹੀ ਬਣ ਕੇ ਰਹਿ ਗਿਆ ਹੈ ਨਾ ਲੋਕਾਂ ਦੇ ਮੁੰਡਿਆਂ ਨੇ ਆਪਣੀਆਂ ਮਾਵਾ ਕਿੰਨੇ ਕਿੰਨੇ ਵਾਰ ਬੁਲਾਈਆਂ ਤੈਨੂੰ ਕੋਈ ਸ਼ਰਮ ਹਿਆ ਨਹੀਂ ਆਂਡਣਾ ਗਵਾਂਡਣਾ ਮੈਨੂੰ ਬੋਲੀ ਮਾਰਦੀਆਂ ਨੇ ਕੀ ਮੌਖਾਵਾ ਉਹਨਾਂ ਨੂੰ ਮਾਮਾ ਦਾ ਕੀਤਾ ਤਾਂ ਪੁੱਤ ਸਾਰੀ ਉਮਰ ਨਹੀਂ ਦੇ ਸਕਦੇ ਤੇਰਾ ਭਾਰ ਚੁੱਕਿਆ ਜਨਮ ਪੀੜਾ ਸਈਆਂ ਤੇਰਾ ਗੰਦ ਹੁੰਜਿਆ ਆਪ ਗਿੱਲੇ ਥਾਂ ਪਈ ਤੈਨੂੰ ਸੁੱਕੇ ਥਾਂ ਪਾਇਆ ਪਰ ਤੂੰ ਮੈਨੂੰ ਇੱਕ ਬਾਰ ਵੀ ਇੰਗਲੈਂਡ ਨਹੀਂ ਵਿਖਾਇਆ ਉਹ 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 ਪੁੱਬਾ ਮਾਰ ਰੋਣ ਲੱਗ ਪਈ ਆਪਣੀ ਮਾਂ ਦੀ ਦਰਦਨਾਕ ਖਾਸ ਸੋਣ ਬਲਵੰਤ ਰਾਏ ਉਹਦੇ ਨਾਲ ਲੱਗ ਮੰਜੇ ਤੇ ਬਹਿ ਗਿਆ। ਉਹਦੀਆਂ ਅੱਖਾਂ ਪੁੰਜੀਆਂ ਤੇ ਗਲਵੱਕੜੀ ਪਾ ਆਖਣ ਲੱਗਿਆ। ਬੀਬੀ ਤੁਹਾਨੂੰ ਹਿੰਦੁਸਤਾਨੀਆਂ ਨੂੰ ਸਿੱਧੀ ਤੇ ਸਪਸ਼ਟ ਗੱਲ ਕਰਨੀ ਪਤਾ ਨਹੀਂ ਕਦੋਂ ਆਵੇਗੀ। ਇੰਜ ਘੇਰ ਕੇ ਗੱਲ ਕਰਦੇ ਹੋ ਜਿਵੇਂ ਤਮਾਕੂ ਦੇ ਖੇਤ ਚੋਂ ਸਹਿਆ ਕੱਢਣਾ ਹੋਵੇ। ਇੰਗਲੈਂਡ ਜਾਣਾ ਹੀ ਬਸ ਗੱਲ ਖਤਮ। ਤੈਨੂੰ ਮੈਂ ਨਾਲ ਲੈ ਜਾਵਾਂਗਾ। ਤੇ ਮਾਸੀ ਜਾਨੀ ਬਲਵੰਤ ਰਾਏ ਦੀ ਮਾਂ ਇੰਗਲੈਂਡ ਆ ਗਈ। हां ਉਸਨੇ ইংল্যান্ডੋਂ ਆਉਣ ਤੋਂ ਪਹਿਲਾਂ ਆਪਣੀਆਂ ਸਹੇਲੀਆਂ ਕੋਲ ਦੋਹਰ ਤੇ ਹਰਲਾ ਦੱਸਿਆ ਪੈਣੋ ਕਿਸੇ ਦਾ ਤਾਂ ਇੱਕ ਅੱਧਾ ਹੋਵੇਗਾ ਮੇਰੇ ਤਾਂ ਸੁਖ ਨਾਲ ਪੰਜੇ ਸਰਬੰਨੇ ਬਲਾਇਤ ਪੁੱਜ ਦੇ ਅਨਸਾਰ ਪਹਿਲੇ ਐਤਵਾਰ ਨੂੰ ਅਸੀਂ ਬਲਵੰਤ ਰਾਏ ਤੇ ਉਹਦੀ ਪਤਨੀ ਨੂੰ ਬਿੰਦੂ ਅਤੇ ਤਿੰਨਾਂ ਬੱਚਿਆਂ ਅਤੇ ਖਾਸ ਮਹਿਮਨ ਮਾਸੀ ਨੂੰ ਖਾਣੇ ਤੇ ਸੱਦਿਆ ਕਿਆ ਬੱਤਾਂ ਸਨ ਮਾਸੀ ਦੀਆਂ ਇੰਨੀ ਸੋਹਣੀ ਔਰਤ ਜੀ ਕੀਤਾ ਕਿ ਬਲਵੰਤ ਨੂੰ ਆਖਾਂ ਤੋਂ ਵੀ ਕੀਦੇ ਤੇ ਗਏ ਕਣਕ ਚਕੰਗਿਆਰੀ ਮਾਸੀ ਕੀ ਸੀ ਕਮਾਲ ਸੀ 5 ਫੁੱਟ 4 ਇੰਚ ਲੰਮੀ ਨਾ ਮੋਟੀ ਨਾ ਛੋਟੀ ਵਾਲ ਬਹੁਤੇ ਚਿੱਟੇ ਕੋਲੇ ਤੇ ਚਮਕੀਲੇ ਮੋਟੀਆਂ ਅੱਖਾਂ ਤਿੱਖਾ ਨੱਕ ਸਭ ਤੋਂ ਖੂਬਸੂਰਤ ਸਨ ਬੁੱਲ ਪਤਲੇ ਮਹੀਨ ਤੇ ਕੋਲੇ ਜਿਵੇਂ شہਦ ਮੜਮੜ ਪਾਲੀ ਹੋਣ ਮੈਂ ਪੈਰੀ ਹੱਥ ਲਾਏ ਤੇ ਮੇਰੀ ਪਤਨੀ ਨੇ ਹੱਥ ਜੋੜ ਨਮਸਤੇ ਬੁਲਾਈ ਮਾਸੀ ਨੇ ਉਸ ਨੂੰ ਗਲਵੱਕੜੀ ਵਿੱਚ ਲਿਆ ਜਿਵੇਂ ਅਸੀਂ ਉਹਦੇ ਬਹੁਤ ਹੀ ਆਪਣੇ ਹੁੰਦੇ ਹਾਂ ਮੈਂ ਉਹਨਾਂ ਨੂੰ ਮਤਾਂਦੇ ਆਖਿਆ ਬੀਬੀ ਜੀ ਮੈਂ ਬੜਾ ਖੁਸ਼ ਆ ਕਿ ਆਪਣੇ ਮੁਲਕ ਵਿੱਚ ਅਜੇ ਤੁਹਾਡੇ ਵਰਗੇ ਮੋਹ ਕਰਨ ਵਾਲੇ ਲੋਕ ਜੀ ਹੁੰਦੇ ਨੇ ਇੱਥੇ ਤਾਂ ਬੀ ਨਾਸ ਹੋ ਗਿਆ ਬਲਵੰਤ ਜਾਰ ਬੱਚਿਆਂ ਨੂੰ ਕਿਉਂ ਨਹੀਂ ਲਿਆਂਦਾ ਮੈਂ ਬੱਚੇ ਨਾਲ ਨਾ ਵੇਖ ਸਵਾਲ ਕੀਤਾ ਉਹ じゃ ਸਾਡੇ ਆਖੇ ਨਹੀਂ ਲੱਗਦੇ ਆਏ ਨਹੀਂ ਬਲਵੰਤ ਨੇ ਜਵਾਬ ਦਿੱਤਾ ਉਹ ਬੜਾ ਹੀ ਸੱਚਾ ਤੇ ਸਪਸ਼ਟ ਬੰਦਾ ਸੀ ਫੜਾਕ ਮੂੰਹ ਤੇ ਗੱਲ ਮਾਰਦਾ ਸੀ ਨਹੀਂ ਭਾਈ ਸਾਹਿਬ ਇਹਨਾਂ ਦੀ ਤਾਂ ਮਜ਼ਾਕ ਕਰਨ ਦੀ ਆਦਤ ਹੈ ਲੜਕਾ ਆਪਣੇ ਫਰੈਂਡਾਂ ਨਾਲ ਬਾਹਰ ਗਿਆ ਹੋਇਆ ਲੜਕੀਆਂ ਨੂੰ ਆਪਣੀ ਬੋਲੀ ਨਹੀਂ ਆਉਂਦੀ। ਬੋਰ ਹੀ ਹੋਣਾ ਸੀ ਵਿਚਾਰੀਆਂ ਨੇ। ਪਤਨੀ ਨੇ ਪੜਦਾ ਪਾਇਆ ਜਿਵੇਂ ਹਰ ਮਾਂ ਪਾਉਂਦੀ ਹੈ। ਇਸੇ ਮਿਲਣ ਵਿੱਚ ਅਸੀਂ ਮਾਸੀ ਨੂੰ ਬੀਬੀ ਜੀ ਦੀ ਤਾਂ ਮਾਸੀ ਜੀ ਆਖਣ ਲੱਗ ਪਏ। ਦਰਅਸਲ ਉਹਦੇ ਇੱਕ ਦੋ ਸ਼ਬਦ ਬੰਝਿਆ ਡਿੰਗੀ ਆਦਿਕ ਮੇਰੀ ਪਤਨੀ ਨੇ ਨੋਟ ਕਰਦੇ ਆਖਿਆ। ਤੁਸੀਂ ਤਾਂ ਉੱਧਰ ਪਾਕਿਸਤਾਨ ਤੋਂ ਆਏ ਲੱਗਦੇ ਹੋ। ਹਾਂ ਧੀਏ 라ਵਲਪਿੰਡੀੋਂ। ਮੇਰੇ ਮਾਤਾ ਜੀ ਵੀ 라ਵਲਪਿੰਡੀ ਦੇ ਨੇ। ਫਿਰ ਤੇ ਤੂੰ ਮੇਰੀ ਪ੍ਰੇਮੀ ਹੋਈ ਕੇ ਹਾ ਮਾਸੀ ਜੀ ਪਹਿਲੀ ਮਿਲਣੀ ਵਿੱਚ ਹੀ ਸਾਡਾ ਮਾਸੀ ਨਾਲ ਅੰਤਾਂ ਦਾ ਮੋਹ ਹੋ ਗਿਆ ਮਾਸੀ ਦੇ ਪੁੱਤਰ ਬਲਵੰਤ ਰਾਏ ਨੇ ਆਪਣੇ ਸਪਸ਼ਟ ਸੁਭਾਅ ਅਨੁਸਾਰ ਸਪਸ਼ਟ ਗੱਲ ਕੀਤੀ ਵੇਖੋ ਬੀਬੀ ਜੀ ਅਸੀਂ ਤਾਂ ਕੁੱਤੇ ਦੀ ਮੌਤ ਮਰਨ ਵਾਲੇ ਲੋਕ ਆ ਸਵੇਰੇ 6 ਵਜੇ ਸੌਪ ਖੋਲਦੇ ਆ ਸ਼ਾਮ ਨੂੰ 9 10 ਵਜੇ ਬੰਦ ਕਰਦੇ ਆ ਘਰ ਪਰਤ ਅੱਧ ਸੁੱਕਦੇ ਹੀ ਰੋਟੀ ਖਾਂਦੇ ਆ ਤੁਸੀਂ ਆਪਣਾ ਦਿਨ ਦਿਲਾਪ ਹੀ ਲਾਉਣਾ ਹੈ ਜੇ ਕਦੀ ਉਦਾਸ ਹੋਵੋ ਤਾਂ ਇਹਨਾਂ ਨੂੰ ਫੋਨ ਕਰ ਲੈਣਾ ਇਹ ਜੇ ਤੁਹਾਡੀ ਖਬਰਸਾਰ ਲੈ ਲੈਣਗੇ ਬੰਦੇ ਚੰਗੇ ਨੇ ਨਾਲੇ ਇਹਨਾਂ ਕੋਲ ਵਕਤ ਹੈ ਕਿਉਂ ਪੁੱਤਰ ਕੋਈ ਕੰਮ ਤਾਂ ਕਰਦਾ ਨਹੀਂ ਕਰਦੇ ਮਾਸੀ ਨੇ ਸਾਨੂੰ ਸਵਾਲ ਕੀਤਾ ਜਿਸ ਦਾ ਸਾਡੇ ਥਾਂ ਉਹਦੇ ਪੁੱਤਰ ਨੇ ਹੀ ਜਵਾਬ ਦਿੱਤਾ ਕੰਮ ਤਾਂ ਕਰਦੇ ਨੇ ਪਰ ਸਾਡੇ ਵਾਂਗ ਕੁੱਤੇ ਦੀ ਮੌਤ ਨਹੀਂ ਮਰਦੇ ਨੌਕਰੀ ਪੇਸ਼ਾ ਲੋਕ ਨੇ 9 ਵਜੇ ਜਾਂਦੇ ਨੇ ਤੇ 5 ਵਜੇ ਘਰ ਸਨੀਚਰ ਐਤ ਪੂਰੀਆਂ ਦੋ ਛੁੱਟੀਆਂ ਇਹੋ ਜਿਹੇ ਲੋਕ ਸਾਡੇ ਲਈ ਤਵੇਲੇ ਹੀ ਹੁੰਦੇ ਨੇ ਮਾਸੀ ਦਾ ਸੁਆਭ ਬਹੁਤ ਮਲਆਪੜਾ ਤੇ ਮਿੱਠਾ ਸੀ ਅਸੀਂ ਤਾਂ ਉਸਨੇ ਮੁੱਲ ਹੀ ਲੈ ਲਿਆ ਅਗਲਾ ਐਤਵਾਰ ਆਇਆ ਤਾਂ ਅਸੀਂ ਮਾਸੀ ਨੂੰ ਪੁੱਛਿਆ ਕਿ ਗੁਰਦੁਆਰੇ ਜਾਵੋਗੇ ਕਿ ਮੰਦਰ ਮਾਸੀ ਨੇ ਜਵਾਬ ਦਿੱਤਾ ਪੁੱਤਰ ਕੋਈ ਫਰਕ ਨਹੀਂ ਦੋਵੇਂ ਥਾਂ ਚੱਲੇ ਚੱਲਾਂਗੇ ਸਵੇਰੇ ਗੁਰਦੁਆਰੇ ਤੇ ਸ਼ਾਮੇ ਮੰਦਰ ਮਾਸੀ ਜੀ ਇਹੋ ਜਿਹੇ ਮहान ਲੋਕ ਤਾਂ ਘੱਟ ਹੀ ਵੇਖੇ ਨੇ ਜਿਹੜੇ ਗੁਰਦੁਆਰੇ ਤੇ ਮੰਦਰ ਦੋਹਾਂ ਥਾਂ ਤੇ ਜਾਂ ਤੁਸੀਂ ਤਾਂ ਕਮਾਲ ਕਰ ਦਿੱਤੀ ਨਹੀਂ ਬੇਟਾ ਇਹ ਫਰਕ ਵਾਲੀ ਬਿਮਾਰੀ ਤਾਂ ਹੋਣੀ ਚੱਲੂਗੀ ਉੰਧਰ ਸਾਡੇ ਪਾਕਿਸਤਾਨ ਵਿੱਚ ਤਾਂ ਹਿੰਦੂਆਂ ਨੂੰ ਗੁਰੂ ਘਰ ਨਾਲ ਬੜਾ ਪਿਆਰ ਸੀ। ਉਹ ਇੱਕ ਪੁੱਤਰ ਨੂੰ ਤਾਂ ਸਿੱਖ ਜ਼ਰੂਰ ਬਣਾਉਂਦੇ ਸਨ। ਮੈਨੂੰ ਮਾਸੀ ਦੀ ਗੱਲ ਬਹੁਤ ਚੰਗੀ ਲੱਗੀ। ਇਸ ਵਿੱਚ ਲੋਕੀ ਨੇਕ ਭਾਵ ਨਾਣੇ ਮੈਨੂੰ ਕੀ ਲੈ ਲਿਆ। ਬਗੀਚੀ ਵਿੱਚ ਬਾਤ-ਬਾਤ ਦੇ ਫੁੱਲ ਲਹਿਰਾ ਰਹੇ ਹੌਣ ਤਾਂ ਬਗੀਚੀ ਦੀ ਆਪਾਂ ਨੂੰ ਚਾਰ ਚੰਨ ਲੱਗ ਜਾਂਦੇ ਹਨ ਮੈਂ ਸੋਚਿਆ। ਮੈਂ ਤੇ ਮੇਰੀ ਪਤਨੀ ਮਾਸੀ ਨੂੰ ਗੁਰਦੁਆਰੇ ਤੇ ਮੰਦਿਰ ਲੈ ਕੇ ਜਾਣ ਲਈ ਤਿਆਰ ਹੋਵੇ। ਬਲਵੰਤ ਤੇ ਉਹਦੀ ਪਤਨੀ ਉਹਨਾਂ ਦੇ ਲੜਕੇ ਤੇ ਦੋਹਾਂ ਧੀਆਂ ਨੂੰ ਆਖਿਆ ਬਈ ਮਾਂ ਤਾਂ ਤੁਹਾਡੀ ਆ ਤੁਸੀਂ ਵੀ ਨਾਲ ਸੰਗਤ ਕਰੋ ਬਲਵੰਤ ਰਾਏ ਨੇ ਫਿਰ ਖਰੀ ਤੇ ਸਪਸ਼ਟ ਗੱਲ ਕਰਦੇ ਆ ਜਵਾਬ ਦਿੱਤਾ ਭਾਈ ਸਾਹਿਬ ਐਤਵਾਰ ਨੂੰ ਸਾਨੂੰ ਸਿਰਫ 4 ਘੰਟੇ ਵੇਲੇ ਮਿਲਦੇ ਨੇ ਉਹੀ ਸਮਾਂ ਸਾਡੀ ਜ਼ਿੰਦਗੀ ਦਾ ਸੁਰਗ ਹੁੰਦਾ ਏ ਜਿਸ ਵਿੱਚ ਨਾ ਧੋ ਲੈਂਦੇ ਆ ਮਨ ਮਰਜੀ ਦੀ ਤਾਜੀ ਰੋਟੀ ਖਾ ਲੈਂਦੇ ਤੇ ਸੌਂ ਲੈਂਦੇ ਆ ਇਹੇ ਸੁਰਗ ਸੱਤੋਂ ਨਾ ਖੋਹੋ ਠੀਕ ਹੈ ਨਹੀਂ ਹੋ ਸਕਦਾ ਤੂੰ ਵੀ ਇਨਾਂ ਅੰਤ ਚੱਲ ਮੰਦਰ ਗੁਰਦੁਆਰੇ ਜਾ ਮਾੜੀ ਮੋਟੀ ਆਪਣੀ ਸਭਿਆਤਾ ਦਾ ਪਤਾ ਲੱਗੇਗਾ ਮੈਂ ਉਹਨਾਂ ਦੇ ਲੜਕੇ ਨੂੰ ਆਖਿਆ ਸੌਰੀ ਅਕਲ ਜੀ ਮੈਂ ਆਪਣੇ ਫਰੈਂਡਾਂ ਨਾਲ ਆਲਰੇਡੀ ਪ੍ਰੋਗਰਾਮ ਬਣਾਇਆ ਹੋਇਆ ਹੂੰ ਜਿਵੇਂ ਮੈਨੂੰ ਸਮਝ ਨਹੀਂ ਪੈਂਦੀ ਕਿ ਉਹ ਕੀ ਕਹਿੰਦੇ ਨੇ ਬਹੁਤ ਬੋਰ ਹੋ ਜਾਂਦਾ ਹਾਂ ਤੂੰ ਭਾਈ ਨਹੀਂ ਤਾਂ ਮੈਂ ਅੰਕਲ ਜੀ ਇੱਥੇ ਟੈਲੀ ਵੇਖਣਾ ਤੂੰ ਭਾਈ ਮੇਰਾ ਮੈਂ ਉਹਨਾਂ ਦੀ ਭਲੀ ਮਾਨਸ ਜਹੀ ਕੁੜੀ ਨੂੰ ਬੱਚਿਆ ਮੈਂ ਅੰਕਲ ਜੀ ਨਾ ਜਾਵਾਂ ਤਾਂ ਤੁਸੀਂ ਮਾਇਂਡ ਤਾਂ ਨਹੀਂ ਕਰੋਗੇ ਮੈਨੂੰ ਮੰਦਰ ਗੁਰਦੁਆਰੇ ਜਾਣਾ ਚੰਗਾ ਨਹੀਂ ਲੱਗਦਾ ਪਿਛਲੇ ਸਮੇਂ ਦੀਆਂ ਨਾ ਸਮਝ ਆਉਣ ਵਾਲੀਆਂ ਗੱਲਾਂ ਕਰਦੇ ਮੈਂ ਘਰ ਹੀ ਫੈਰਾਂਗੀ ਤੇ ਮੰਮੀ ਦੀ ਹੈਲਪ ਕਰਾਂਗੀ ਪਰ ਜੇ ਤੁਸੀਂ ਆਖੋ ਤਾਂ ਚਲਦੇ ਹਾਂ ਨਹੀਂ ਬੇਟਾ ਤੂੰ ਘਰ ਹੀ ਰਹਿ ਮਾਂ ਦੀ ਸੇਵਾ ਕਰਮ ਨਾਲ ਹੀ ਮਿਲਦੀ ਹੈ ਪਰ ਜਿਹੜੇ ਘਰ ਵਿੱਚ ਮਾਂ ਬਾਪ ਸਵੇਰੇ 6 ਵਜੇ ਤੋਂ ਰਾਤ ਦੇ 10 ਵਜੇ ਤੱਕ ਆਪਣੇ ਬੱਚਿਆਂ ਦਾ ਮੂੰਹ ਵੀ ਨਹੀਂ ਵੇਖਦੇ ਉਥੇ ਖੈਰ ਕਰਮ ਤਾਂ ਕਿਸੇ ਦੇ ਕੀ ਚੰਗੇ ਹੋ ਸਕਦੇ ਨੇ ਅੱਛਾ ਸਾਸਰੀ ਘਰ ਤਿੰਨ ਵਜ ਤੇ ਅਸੀਂ ਚੱਲੇ ਇਹ ਹੀ ਸਿਲਸਲਾ ਕਈ ਹਫ਼ਤੇ ਜਾਰੀ ਰਿਹਾ ਮਾਸੀ ਪੁਰਾਣੇ ਵੇਲੇਆਂ ਦੀ ਔਰ ਅਸੀਂ ਪੁਰਾਣੇ ਸਮਿਆਂ ਦੀਆਂ ਔਰਤਾਂ ਵਿੱਚ ਇੱਕ ਚੀਜ਼ ਤਾਂ ਸਾਂਝੀ ਹੁੰਦੀ ਹੈ ਕਿ ਉਹ ਕਰਮ ਕਰਦੀਆਂ ਹਨ ਸੋਚਦੀਆਂ ਤੇ ਝੂੜਦੀਆਂ ਨਹੀਂ ਮਨ ਵਿੱਚ ਵਿਚਾਰ ਆਇਆ ਨਹੀਂ ਤੇ ਉਹ ਉੱਠ ਕੇ ਦੁਰੀਆਂ ਨਹੀਂ ਮਾਸੀ ਗੁਰਦੁਆਰੇ ਗਈ ਮੱਥਾ ਟੇਕਿਆ ਤੋ ਬੋਲ ਬਾਣੀ ਦੇ ਸੋਨੇ ਮੁਰ ਮੱਥਾ ਟੇਕਿਆ ਤੇ ਮੇਰੀ ਪਤਨੀ ਨੂੰ ਪੁੱਛਣ ਲੱਗੀ ਲੰਗਰ ਕਿੱਧਰ ਹੈ ਧੀਏ ਮੇਰੀ ਪਤਨੀ ਉਸਨੂੰ ਲੰਗਰ ਵਿੱਚ ਲੈ ਗਈ ਮਾਸੀ ਨੇ ਏਪਰਨ ਬੰਨ੍ਹਿਆ ਤੇ ਰੋਟੀਆਂ ਪਕਾਉਣ ਲੱਗ ਪਈ ਇਸ ਕਰਮ ਦਾ ਅਸਰ ਆਮ ਸੇਵਕਾਂ ਤੇ ਤਾਂ ਪੈਣਾ ਹੀ ਸੀ ਪ੍ਰਧਾਨ ਤੇ ਵੀ ਪਿਆ ਹਾਲਾਂਕਿ ਧਾਰਮਿਕ ਆਗਾਰੇ ਅਤੇ ਪ੍ਰਧਾਨਾਂ ਤੇ ਆਮ ਸੇਵਕਾਂ ਵੱਲੋਂ ਕਿਤੇ ਚੰਗੇ ਕਰਮਾਂ ਦਾ ਅਸਰ ਘੱਟ ਹੀ ਪੈਂਦਾ ਉਸਨੇ ਵੀ ਮੈਨੂੰ ਵਾਰ-ਵਾਰ ਕਿਹਾ ਕੇ ਮਾਤਾ ਜੀ ਨੂੰ ਲੈ ਕੇ ਆਇਆ ਕਰੋ ਏਹੋ ਜਿਹੇ ਸੇਵਾ ਭਾਵਨਾ ਵਾਲੇ ਜੂੜਿਆ ਸਦਕਾ ਹੀ ਗੁਰੂ ਘਰ ਆਵਾਜ਼ ਨੇ ਪ੍ਰਧਾਨ ਵੀ ਮੈਨੂੰ ਬਲਵੰਤ ਰਾਏ ਵਾਂਗ ਸਪਸ਼ਟ ਬੰਦਾ ਜਾਪਦਾ ਸੀ ਇਸੇ ਤਰ੍ਹਾਂ ਮੰਦਰ ਵਿੱਚ ਮਾਸੀ ਨੇ ਭਜਨ ਗਾਏ ਤੇ ਧੂੜਾਂ ਪੁੱਟ ਦਿੱਤੀਆਂ ਇੱਥੇ ਵੀ ਪ੍ਰਧਾਨ ਸਾਹਿਬ ਐਨੇ ਪ੍ਰਭਾਵਿਤ ਹੋਏ ਕਿ ਆਪ ਪੰਜਾਬੀ ਹੁੰਦੇ ਆ ਵੀ ਮੈਨੂੰ ਹਿੰਦੀ ਵਿੱਚ ਬੇਨਤੀ ਕੀਤੀ আরে ਭਾਈ ਮਾਤਾ ਜੀ ਕੋ ਹਰ ਵੀਕ ਲਿਆਇਆ ਕਰੋ ਅੱਛੇ ਭਜਨ ਗਾਣੇ ਵਾਲੇ ਤੋਂ ਮਿਲਤੇ ਹੀ ਨਹੀਂ ਇੰਨਾਂ ਸਾਰੀਆਂ ਗੱਲਾਂ ਤੋਂ ਵੱਧ ਮਾਸੀ ਨੂੰ ਇੰਗਲੈਂਡ ਤੇ ਰਹਿਣ ਸਹਾਨੇ ਪ੍ਰਭਾਵਿਤ ਕੀਤਾ ਬਸ ਮਹਾਪ੍ਰਸੰਨਤਾ ਦੇ ਵੇਗ ਵਿੱਚ ਇੰਗਲੈਂਡ ਦੀਆਂ ਸਿਫਤਾਂ ਤੇ ਇੰਡੀਆ ਦੀਆਂ ਕੋ ਸਿਫਤਾਂ ਕਰਦੇ ਰਹਿੰਦੇ। ਬੇਟਾ ਵੇਖਣ ਤੇ ਸੁਣਨ 'ਚ ਬਹੁਤ ਫਰਕ ਹੈ। ਜੇ ਸੁਰਗ ਕਿਤੇ ਹੋਵੇਗਾ ਵੀ ਤਾਂ ਉਹ ਇੰਗਲੈਂਡ ਤੋਂ। ਚੰਗੇਰਾ ਨਹੀਂ ਹੋਵੇਗਾ। 에어ਪੋਰਟ ਤੇ ਉਤਰੀ ਤਾਂ ਇੰਨੇ ਕੋਰੇ ਚਿੱਟੇ ਲੋਕ ਤੇ ਇੰਨੀ ਸਫਾਈ ਵੇਖ ਮੇਰੀ ਤਾਂ ਅੱਖਾਂ 'ਚ ਹੰਢ ਆ ਗਈਆਂ। ਇੰਨੀਆਂ ਚੌੜੀਆਂ ਤੇ ਸਾਫ਼-ਸੁਥਰੀਆਂ ਸੜਕਾਂ ਭਾਵੇਂ ਜੀਵ ਨਾਲ ਜੱਟ ਲਗੋ। ਕੋਈ ਹਾਰ ਨਹੀਂ ਜਾਂਦਾ। ਇੰਡੀਆ 'ਚ ਤਾਂ ਬੱਚਾ ਤਰਕਾਂ ਵਾਲੇ ਕੰਨਾਂ ਦੇ ਪਰਦੇ ਪਾੜ ਦਿੰਦੇ ਨੇ ਤੇ ਗੰਦ ਤੋਬਾ ਤੋਬਾ ਅੱਜ ਮੇਰਾ ਬਲਵੰਤ ਦੱਸਦਾ ਸੀ ਕਿ ਇੰਨਾ ਮੁਲਕਾਂ ਤੋਂ ਮੱਖਣ ਦੁੱਧ ਤੇ ਪਨੀਰ ਸੰਭਾਲਿਆ ਨਹੀਂ ਜਾ ਰਿਹਾ ਇਸ ਲਈ ਮੁਫਤ ਵੰਡਿਆ ਜਾ ਰਿਹਾ ਹੈ ਮੈਂ ਤਾਂ ਅੰਨੀ ਆ ਕੇ ਸੁਰਗ ਵਿੱਚ ਵੀ ਇੰਨੀ ਨਿਯਮਤਾ ਨਹੀਂ ਹੋ ਸਕਦੀਆਂ ਨਾਲੇ ਪੁੱਤਰ ਸੁਰਗ ਗਾ ਕਿਸ ਨੇ ਵੇਖਿਆ ਹੈ ਬਾਵਾ ਅੰਗਰੇਜ਼ ਨੇ ਐਵੇਂ ਤੇ ਨਹੀਂ ਨਾ ਦੁਨੀਆ ਤੇ ਰਾਜ ਕੀਤਾ ਪਰ ਮਾਸੀ ਜੀ ਅਸੀਂ ਤਾਂ ਮੱਖਣ ਦੀ ਥਾਂ ਮਾਰਜਰੀਨ ਖਾਂਦੇ ਆ ਤਾਂ ਕਿ ਮੋਟੇ ਨਾ ਹੋ ਜਾਈਏ ਦੁੱਧ ਵੀ ਬਹੁਤ ਚਰਬੀ ਵਧਾਉਂਦਾ ਏ ਇਸੇ ਲਈ ਘੱਟ ਕਰੀਮ ਵਾਲਾ ਦੁੱਧ ਪਿੰਦੇ ਆ ਮੇਰੀ ਪਤਨੀ ਨੇ ਆਖਿਆ ਮਾਸੀ ਮੇਰੀ ਪਤਨੀ ਨੂੰ ਚਾਹੀ ਲੈ ਕੇ ਪਈ ਤਾਈਓ ਤਾਂ ਫੱਕੜ ਪਈ ਲੱਗਦੀ ਐ ਦੁੱਧ ਮੱਖਣ ਤਾਂ ਰਿਸ਼ੀ ਆ ਮੁੰਨੀਆਂ ਤੇ ਮਹਾਰਾਜਾਂ ਦੀ ਖਰਾਕ ਸੀ ਜਿਹੜੇ ਬੇਦ ਗ੍ਰੰਥ ਲਿਖਦੇ ਸਨ ਤੇ ਯੁੱਧ ਕਰਦੇ ਸਨ ਨਾ ਮੇਰੀ ਤੇ ਖਾਇਆ ਪੀਆ ਕਰ ਇਹ ਜਿਹੜੀਆਂ ਤੇਰੇ ਮੁੱਢ ਦੇ ਤੇ ਤ੍ਰਿਕਲ ਪੀਣਾ ਰਹਿੰਦੇ ਆ ਨੇ ਨਾ ਜੇ ਦਿਨਾਂ ਵਿੱਚ ਨਾ ਜਕੀਆਂ ਜਾਣ ਤਾਂ ਮੈਨੂੰ ਫੜ ਲਵੇ। ਉਹ ਤਾਂ ਠੀਕ ਹੈ ਮਾਸੀ ਜੀ ਪਰ ਵੇਖੋ ਮੌਸਮ ਕਿੰਨਾ ਭੈਣਾ ਰਹਿੰਦਾ। ਸਾਰਾ ਦਿਨ ਕੈਦਿਆਂ ਵਾਂਗ ਅੰਦਰ ਤਾਲੇ ਰਹੀ ਰਹੇ। ਮੈਂ ਆਖਿਆ ਮਾਸੀ ਨੂੰ ਮੇਰੀ ਗੱਲ ਬਹੁਤ ਬੁਰੀ ਲੱਗੀ। ਬੋਲੀ ਕੀ ਹੋਇਆ ਇਸ ਮੌਸਮ ਨੂੰ ਗਰਮੀ ਤਾਂ ਤਾਂ ਨਾਂ ਨਿਸ਼ਾਨ ਨਹੀਂ ਦੇ। ਇਹ ਨਹੀਂ ਆ ਕਿ ਗਰਮੀ ਸ਼ਾਇਦ ਤੁਸੀਂ ਭੁੱਲ ਗਏ ਹੋ। ਤੋਬਾ ਮੇਰੇ ਰਾਮ। ਇਨਸਾਨ ਸੁੱਕ ਕੇ ਕਾਲਾ ਊਤ ਬਣ ਜਾਂਦਾ ਹੈ। ਸਰਦੀਆਂ ਵਿੱਚ ਹਮੇਸ਼ਾ ਬਿਆਈਆਂ ਫੱਟੀਆਂ ਰਹਿੰਦੀਆਂ ਨੇ ਅੱਧੀ ਰਾਤ ਤੀ ਕਰਤੀ ਡਜ ਗੋਡੇ ਲੈ ਕੇ ਪੈਂਦੇ ਆ ਤਾਂ ਕਿਤੇ ਜਾ ਕੇ ਪੈਰ ਜਰਾ ਗਰਮ ਹੁੰਦੇ ਨੇ ਜਦੋਂ ਬਰਸਾਤਾਂ ਲੱਗ ਜਾਂ ਤਾਂ ਚਿੱਕੜ ਹੀ ਚਿੱਕੜ ਮੱਛਰ ਇੰਨੇ ਕਿ ਹੁਣ ਇੰਡੀਆ ਵਿੱਚ ਘਰ-ਘਰ ਮਲੇਰੀਆ ਤੇ ਰੋਕੀ ਪਏ ਰਹਿੰਦੇ ਨੇ ਅੰਦਰ ਕਿਉਂ ਤਾੜੇ ਰਹੋ ਇੰਨੇ ਸੋਹਣੇ ਮਕਾਨ ਗਲੀਚੇ 24 ਘੰਟੇ ਗਰਮ ਪਾਣੀ ਭਾਵੇਂ ਚਵੱチェ ਭਰ-ਭਰ ਨਹਾਓ ਗੈਸ ਦੇ ਹੀਟਰ ਤੇ ਕੁੱਕਰ ਟੈਲੀਵਿਜ਼ਨ ਵੀਡੀਓ ਤੇ ਕਮਰੇ ਕਮਰੇ ਵਿੱਚ ਟੇਪ ਰਗੜਦਾ ਬਾਹਰ ਘਰ ਅਬਸਤ ਵਿੱਚ ਵੀ ਇਹੋ ਜਿਹੇ ਸੁੱਖ ਨਹੀਂ ਜੇ ਹੋਣੇ ਸ਼ੁਕਰਕਾਰ ਪੁੱਤਰ ਸ਼ੁਕਰ ਜੇ ਇੰਡੀਆ ਚ ਹੁੰਦਾ ਤਾਂ ਮਸਾਂ ਕੀ ਤੇ ਸਕੂਟਰੀ ਜੁੜਨੀ ਸੀ ਉਹ ਵੀ ਜੇ ਦੋਵੇਂ ਕੰਮ ਕਰਦੇ ਹੁੰਦੇ ਜਦੋਂ ਦੀ ਮਸੀ ਇੰਗਲੈਂਡ ਆਈ ਸੀ ਹੋਰ ਦੀ ਹੋਰ ਹੀ ਹੋ ਗਈ ਸੀ ਉਹ ਇੰਗਲੈਂਡ ਦੀ ਇਥੋਂ ਤੱਕ ਦਵਾਨੀ ਹੋ ਗਈ ਕਿ ਇੱਕ ਦਿਨ ਮੈਨੂੰ ਤੇ ਮੇਰੀ ਪਤਨੀ ਨੂੰ ਆਖਣ ਲੱਗੀ ਬੇਟਾ ਮੈਂ ਤਾਂ ਬਲਵੰਤ ਨੂੰ ਆਖਣ ਲੱਗੀ ਆ ਜਰਾ ਜੀ ਜਕਦੀਆਂ ਤੁਸੀਂ ਮਾਕਾ ਵੇਖ ਕੇ ਗੱਲ ਕਰਨਾ ਜੇ ਉਹ ਮੈਨੂੰ ਪੱਕੇ ਤੌਰ ਤੇ ਇੱਥੇ ਰੱਖ ਲਵੇ ਤਾਂ ਮੇਰੀ ਵੀ ਅੰਤਲੀ ਉਮਰ ਸੁਰਗ ਵਿੱਚ ਕੱਟ ਜਾਵੇਗੀ ਜਦੋਂ ਵਾਪਸ ਜਾਣ ਦਾ ਖਿਆਲ ਆਉਂਦਾ ਏ ਤਾਂ ਹੌਲ ਪੈਣ ਲੱਗ ਜਾਂਦਾ ਏ ਫਿਰ ਹੌਲੀ ਹੌਲੀ ਉਹਦੇ ਪਾਉਜੀ ਵੀ ਆ ਜਾਣਗੇ ਸਾਡਾ ਦੋਹਾਂ ਦਾ ਜਹਾਨ ਤੇ ਆਣਾ ਸੁਖਲਾ ਹੋ ਜਾਵੇਗਾ ਪ੍ਰਮਾਤਮਾ ਤੁਹਾਨੂੰ ਭਾਗ ਲਾਵੇ ਇੱਕ ਦਿਨ ਮੈਂ ਬਿਮਾਰ ਹੋ ਗਿਆ ਤੇ ਘਰ ਵਿੱਚ ਇਕੱਲਾ ਪਿਆ ਪਿਆ ਅੱਕ ਗਿਆ ਮਸੀ ਨੂੰ ਫੋਨ ਕੀਤਾ ਕਿ ਜੇ ਸੰਭਵ ਹੋਵੇ ਤਾਂ ਆ ਜਾਵੇ ਮਸੀ ਜਿੱਥੇ ਖਲੋਤੀ ਸੀ ਉੱਥੋਂ ਹੀ ਆ ਗਈ ਬੜੇ ਫਿਕਰ ਨਾਲ ਪੁੱਛਣ ਲੱਗੀ ਕੀ ਗੱਲ ਬੇਟਾ ਠੀਕ ਤਾਂ ਹੈ ਮਾਸੀ ਜੀ ਬੁਖਾਰ ਸੀ ਜਰਾ ਮੈਂ ਆਖਿਆ ਚੱਲੋ ਛੁੱਟੀ ਹੀ ਲੈ ਲੈਂਦੇ ਆ ਪਰ ਇਹ ਮੜੀਆਂ ਵਰਗੀ ਚੁੱਪ ਖਾਣ ਨੂੰ ਆਉਂਦੀ ਹੈ ਕੀ ਜ਼ਿੰਦਗੀ ਆ 7 ਸਾਲੇ ਇਸ ਮੁਕਾਨ ਵਿੱਚ ਰਹਿੰਦੇ ਆ ਹੋਵੇ ਪਰ ਕਦੇ ਕੋਈ ਗੁਆਂਢੀ ਸਾਡੇ ਘਰ ਨਹੀਂ ਆਇਆ ਉਸ ਮੁਲਕ ਵਿੱਚ ਰਹਿਣ ਦਾ ਕੀ ਹੱਜ ਹੈ ਜਿੱਥੇ 100 ਚੋਂ 95 ਬੰਦੇ ਤੁਹਾਨੂੰ ਜਾਣਦੇ ਹੀ ਨਾ ਹੋਣ ਜਾਹਰ ਹੈ ਕਿ ਮਾਸੀ ਨੂੰ ਮੇਰੀ ਗੱਲ ਪਸੰਦ ਨਹੀਂ ਸੀ ਆਉਣ ਤੇ ਨਾ ਹੀ ਆਈ ਉਹ ਬਹੁਤ ਪਿਆਰ ਪਰ ਬਹੁਤ ਹੀ ਦ੍ਰਿੜਤਾ ਨਾਲ ਬੋਲੀ ਬੇਖ ਬੇਟਾ ਹੁਜ ਤਾਂ ਤੇਰੀ ਮਰਜੀ ਏ ਪਰ ਤੂੰ ਮੜੀਆਂ ਸੇ ਵਿਆਹ ਵਰਗੇ ਕੁਲ ਐਣੇ ਤੇ ਨਹਿਸ ਬੋਲ ਨਾ ਬੋਲੇ ਅਗਰ ਤੇਰੀ ਕਾਰਵਾੜੀ ਤੇਰਾ ਪੁੱਤ ਤੇਰੀ ਨੂੰ ਤੇਰੀ ਧੀ ਬੇਖ ਕਿੰਨਾ ਖੁਸ਼ ਪਰਿਵਾਰ ਏ ਸਭ ਤੋਂ ਵੱਡੀ ਗੱਲ ਇਹ ਕਿ ਇੰਗਲੈਂਡ ਵਰਗੇ ਸਰਕੇ ਚ ਬੈਠਾ ਹੈ 100 ਬਾਤਾਂ ਤੇ ਨਿੰਸਕਾਰ ਪੁੱਤਰ ਜਿੱਥੇ ਤੀਕ ਲੋਕਾਂ ਦੀ ਗੱਲ ਏ ਇੰਡੀਆ ਵਿੱਚ ਵੀ ਲੋਕ ਹੁਣ ਪਹਿਲਾਂ ਵਾਂਗ ਮਿਲਣਸਰ ਨਹੀਂ ਰਹੇ ਚੰਡੀਗੜ੍ਹ ਵਰਗੇ ਸ਼ਹਿਰਾਂ ਵਿੱਚ ਵੀ ਇੱਕ ਗੁਆਂਢੀ ਦੀ ਦੂਜੇ ਗੁਆਂਢੀ ਨਾਲ ਕੋਈ ਸਾਂਝ ਨਹੀਂ। ਸਾਰੇ ਅੱਗ ਲੱਗੀ ਵਾਂਗ ਫਿਰਦੇ ਨੇ। ਇੱਥੇ ਪੁੱਤਰ ਬੜੀਆਂ ਬਹਾਰਾਂ ਨੇ, ਅਖਰੋਟ ਜਿੱਦੀ ਤਾਂ ਬਦਾਮ ਦੀ ਗਿਰੀਏ ਇੱਥੇ। ਕਾਜੂ, ਲਾਂਗ, ਲਾਚੀਆਂ ਕਿਵੇਂ ਹਰੂਲਦੇ ਫਿਰਦੇ ਨੇ। ਨਾ ਮੇਰਾ ਪੁੱਤਰ ਮੜੀਆਂ ਵਰਗੇ ਬੋਲਣਾ ਬੋਲਿਆ ਕਰ। ਪਰ ਅੱਜ ਮਾਸੀ ਨੂੰ ਕੀ ਹੋ ਗਿਆ ਸੀ? ਉਹ ਤੇ ਉਦਾਸ ਜਾਪ ਰਹੀ ਸੀ। ਮੈਂ ਹੁਣ ਤੁਰਿਆ ਜਾ ਰਿਹਾ ਸਾਂ ਤੇ ਮਾਸੀ ਦੇ ਘਰ ਤੋਂ ਬਹੁਤ ਦੂਰ ਨਹੀਂ ਸਾਂ। ਹਾਇਆ ਸ ਵਿੱਚੋਂ ਲਿਟਨ ਰੋੜ ਤੇ ਪੈ ਗਿਆ ਸੀ ਕਿੰਮੇਣ ਹੋ ਰਹੀ ਸੀ ਹਲਕੀ ਹਲਕੀ ਧੁੰਦ ਦੀ ਚਾਦਰ ਦੀ ਝੁੰਬ ਮਾਰੀ ਮਕਾਨਾਂ ਦੀਆਂ ਕਤਾਰਾਂ ਵਿੱਚ ਖਲੋਤੀਆਂ ਸਨ ਜਿਵੇਂ ਕਿਸੇ ਆਦਮ ਖੋਰ ਤੇ ਉਹਦਾ ਪੈਰਾ ਹੋਵੇ ਸਿਰਫ ਘਰ ਖਲੋਤੇ ਸਨ ਬੰਦੇ ਦੀ ਜਾਤ ਦੀਕ ਨਜ਼ਰ ਨਹੀਂ ਆ ਰਹੀ ਇੰਨੇ ਸੋਹਣੇ ਘਰ ਬੰਦੇ ਦੀ ਜਾਤ ਬਿਨਾਂ ਕਿੰਨੇ ਭਿਆਨਕ ਲੱਗ ਰਹੇ ਸਨ ਕਾਲੀ ਛੱਤ ਦੀ ਟੀਸੀ ਤੇ ਇੱਕ ਕਾਲੇ ਪੰਛੀ ਨੇ ਧੌਣ ਚੁੱਕੀ ਤੇ ਉੱਡ ਗਿਆ ਚੁੱਪ ਹੋਰ ਵੀ ਭਿਆਨਕ ਹੋ ਗਈ। ਮੈਂ ਘੰਟੀ ਵਜਾਈ ਤਾਂ ਮਾਸੀ ਨੇ ਇੱਕਦਮ ਬੋਹਾ ਖੋਲ ਦਿੱਤਾ। ਜਿਵੇਂ ਮੈਨੂੰ ਹੀ ਉਡੀਕ ਰਹੀ ਹੋਵੇ। ਮੈਂ ਪੈਰਾਂ ਵੱਲ ਝੁਕਿਆ ਤੇ ਉਸ ਨੇ ਮੇਰਾ ਸਿਰ ਕੋਲ ਉਸਿਆ। ਪਰ ਮੇਰੇ ਸਿਰ ਤੇ ਜਿਹੜਾ ਹੱਥ ਟਿਕਿਆ ਉਸ ਵਿੱਚ ਨਾ ਹੀ ਪਹਿਲਾਂ ਵਰਗੀ ਜਾਨਸੀ ਨਾ ਹੀ ਨਿੱਗ ਤੇ ਨਾ ਹੀ ਥਰਥਰਾਹਟ। ਬਿਲਕੁਲ ਜਿਵੇਂ ਕਿਸੇ ਨੇ ਕੋਈ ਮਰੀ ਹੋਈ ਚੀਜ਼ ਹੌਲੀ ਦੇਣੇ ਮੇਰੇ ਸਿਰ ਤੇ ਰੱਖ ਦਿੱਤੀ ਹੋਵੇ। ਮਾਸੀ ਜੀ ਕੀ ਗੱਲ ਮੁਝੇ-ਮੁਝੇ ਲੱਗਦੇ ਹੋ। ਬਸ ਉਸ ਵੇਤੀ ਧਿਆਨ ਉਹ ਜਿਵੇਂ ਬੋਲਾਂ ਤੇ ਹੀ ਉਡੀਕ ਸੀ ਉੱਭ ਮਰਮਰ ਰੋਣ ਲੱਗ ਪਈ ਮੈਂ ਨੇੜੇ ਹੋ ਗਲਵਕੜੀ ਪਾਉਂਦੇ ਆਖਿਆ ਮਾਸੀ ਜੀ ਆ ਆਇਆਂ ਨਾ ਕਰੋ ਮੈਨੂੰ ਦੱਸੋ ਕੀ ਗੱਲ ਹੈ ਤੁਹਾਡੀ ਹਰ ਤਕਲੀਫ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ ਸੱਤੀ ਤੇ ਵਹਿ ਮਾਸੀ ਨੇ ਮੇਰੇ ਅੱਗੇ ਇੰਜ ਹੱਥ ਜੋੜੇ ਜਿਵੇਂ ਉਸ ਨੇ ਕੋਈ ਬਹੁਤ ਵੱਡੀ ਸੁੱਖ ਸੁਖਣੀ ਹੋਵੇ ਤੇ ਮੈਂ ਉਸ ਦੀ ਸੁੱਖ ਪੂਰੀ ਕਰ ਸਕਦਾ ਹੋਵਾਂ ਮੈਂ ਬੜਾ ਸ਼ਰਮਿੰਦਾ ਹਾਂ ਉਸ ਦੇ ਜੁੜੇ ਹੋਏ ਹੱਥ ਖੋਲ ਦਿੱਤੇ ਤੇ ਮਾਸੀ ਨੇ ਆਖਿਆ ਪੁੱਤਰ ਤੂੰ ਰਹਿਂਦੀ ਦੁਨੀਆ ਤਿੱਕ ਜੀਵੇਂ ਤੇਰੀ ਭਗਵਾਨ ਤੇਰੇ ਬੱਚੇ ਜੀਣ ਮੇਰੇ ਤੇ ਇੱਕ एहसान ਕਰ ਬਲਵੰਤ ਨੂੰ ਆਖ ਕੇ ਮੈਨੂੰ ਛੇਤੀ ਮੈਨੂੰ ਇੰਡੀਆ ਭੇਜ ਦੇਵੇ ਮੈਂ ਤਾਂ ਜਿਵੇਂ ਚਕਰਾਈ ਗਿਆ ਤੇ ਆਖਿਆ ਹੈ ਤੁਸੀਂ ਤੇ ਇੰਡੀਆ ਤੁਸੀਂ ਤੇ ਇੰਗਲੈਂਡ ਦੀਆਂ ਦਾਤਾਂ ਦੇ ਗੋਣਗਾਉਂਦੇ ਨਹੀਂ ਸੀ ਥੱਕਦੇ ਤੁਸੀਂ ਤਾਂ ਬਾਊ ਜੀ ਨੂੰ ਵੀ ਫਲਾ ਪੱਕੇ ਤੌਰ ਤੇ ਇੱਥੇ ਰਹਿਣਾ ਚਾਹੁੰਦੇ ਸੀ ਕੀ ਗੱਲ ਬਲਵੰਤ ਰਾਏ ਤੁਹਾਡੀ ਨੂੰ ਜਾਂ ਬੱਚਿਆਂ ਨੇ ਤਾਂ ਨਹੀਂ ਕੁਝ ਆਖਿਆ ਤੁਹਾਨੂੰ ਮਾਸੀ ਜਰਾ ਸੰਭਲੀ ਤੇ ਬੋਲੀ ਉੱਤਰ ਦੁੱਖਤਾ ਇਹ ਹੀ ਹੈ ਕਿ ਇੱਥੇ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਸਵੇਰੇ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਦੋਂ ਚਲੇ ਜਾਂਦੇ ਨੇ ਰਾਤ ਨੂੰ ਕਿਤੇ 10 ਵਜੇ ਤੋਂ ਹੀ ਪਿੱਛੋਂ ਆਉਂਦੇ ਨੇ ਤੇ ਇੰਨੇ ਥੱਕੇ ਹੋਏ ਹੁੰਦੇ ਨੇ ਕਿ ਜੇ ਮੈਂ ਕੋਈ ਗੱਲ ਕਰਾਂ ਜਾਂ ਤਾਂ ਲਾ ਕੇ ਰੱਖ ਦਿੰਦੇ ਨੇ ਹਾਂ ਜਾਂ ਹਾਂ ਹੂੰ ਕਰ ਛੱਡਦੇ ਨੇ ਬਸ ਬੀਅਰ दारू ਪੀ ਦੋ ਰੋਟੀਆਂ ਨਿਗਲ ਆਪਣੇ ਕਮਰੇ ਵੱਲ ਨਸ ਜਾਂਦੇ ਨੇ ਮੈਂ ਆਖਨੀ ਆ ਬੱਤ ਬੇਟਾ ਆਂ ਇੰਡੀਆ ਤੋਂ ਤੇਰੇ ਬਾਹੂ ਜੀ ਦੀ ਚਿੱਠੀ ਆਈ ਹੈ ਨਾਲੇ ਤੇਰੀ ਭੈਣ ਦੀ ਵੀ ਬਸ ਬੇਦੀਲੀ ਜਹੀ ਨਾਲ ਆਖ ਦੇ ਦੇਵਾ ਬੀਬੀ ਤੂੰ ਹੀ ਜਵਾਬ ਦੇ ਦੇ ਮੇਰੇ ਕੋਲ ਪੜਨ ਦਾ ਵਕਤ ਨਹੀਂ ਹੈ ਤੁਸੀਂ ਮਾਸੀ ਜੀ ਆਪਣੇ ਨੋਨਾਂ ਨਾਲ ਗੱਲਬਾਤ ਕਰਿਆ ਕਰੋ ਉਹਦੇ ਨਾਲ ਦੁਕਾਨ ਤੇ ਚਲੇ ਜਾਇਆ ਕਰੋ ਔਰਤਾਂ ਨਾਲ ਔਰਤਾਂ ਦੀ ਬੜੀ ਸਾਝ ਹੁੰਦੀ ਹੈ ਮੈਂ ਮਾਸੀ ਨੂੰ ਇਸ ਭਾਵ ਸਾਗਰ ਚੋਂ ਕੱਢਣ ਲਈ ਸੁਝਾ ਦਿੱਤਾ ਮਾਸੀ ਹਸੀ ਉਦਾਸ ਤੇ ਬਿਆੰਗਮਈ ਹੱਸਾ ਤੇ ਆਖਣ ਲੱਗੀ ਵੇ ਪੁੱਤਰ ਗੱਲ ਕੀਤੀ ਦੂਰ ਚਲੀ ਜਾਂਦੀ ਏ ਇਹ ਕੋਈ ਨੋਹ ਏਸ ਦੀ ਸਿਰਫ ਸਕਲੀ ਇੰਡੀਅਨ ਹੈ ਬਾਕੀ ਸਭ ਕੁਝ ਗੋਰੀਆਂ ਤੋਂ ਵੀ ਭੈੜਾ ਏ ਇਹਨੇ ਕਦੀ ਮੇਰੇ ਪੈਰਾਂ ਨੂੰ ਹੱਥ ਨਹੀਂ ਲਾਇਆ ਕਦੀ ਨਹੀਂ ਆਖਿਆ ਕਿ ਬੀਬੀ ਕੋਈ ਆਪਣੀ ਸੱਭਿਆਚਾਰ ਜਾਂ ਮਾਨ ਮਰਿਆ ਦਾ ਬਾਰੇ ਗੱਲ ਸੁਣਾਓ ਇੱਕ ਦਿਨ ਕਹੇ ਕੋ ਹਾਂ ਮੈਨੂੰ ਦੁਕਾਨ ਤੇ ਲੈ ਤਾਂ ਗਈ ਪਰ ਪਿਛਲੇ ਪਾਸੇ ਇੱਕ ਖੁਰੇ ਜਿੰਨੀ ਥਾਂ ਸੀ ਜਿੱਥੇ ਮੈਨੂੰ 15 ਘੰਟੇ ਤਾੜੀ ਰੱਖਿਆ ਸਾਹ ਕੁੱਟ ਗਿਆ ਮੇਰਾ ਆਉਤਰੀ ਕੈਦ ਵਿੱਚ ਪਤਾ ਨਹੀਂ ਲੋਕ ਕਿਵੇਂ ਰਹਿ ਲੈਂਦੇ ਨੇ ਭਾਈ ਤਾਂ ਫਿਰ ਪੋਤੇ ਪੁੱਤੀਆਂ ਨਾਲ ਦਿਲ ਪਰਚਾਇਆ ਪਤਾ ਨਹੀਂ ਕਿਵੇਂ ਰਹਿ ਲੈਂਦੇ ਨੇ ਲੋਕ ਬਈ ਅਜ ਪਿਆਰਾ ਹੁੰਦਾ ਭਾਈ ਮਾਸੀ ਦੇ ਬੁੱਲਾ ਤੇ ਫਿਰ ਦੁੱਖ ਭਰੀ ਤੇ ਵਿਅੰਗਮਈ ਮੁਸਕਰਾਹਟ ਦਰਤੀ ਪੋਤੇ ਪੋਤੀਆਂ ਮੁੰਡਾ ਕਾ ਛੋਟੀ ਕੁੜੀ ਤਾਂ ਉੰਜ ਹੀ ਇਹਨਾਂ ਦੇ ਕਹਣੇ 'ਚ ਨਹੀਂ ਮੁੰਡਾ ਤਾਂ ਬਹੁਤਾ ਬਾਹਰ ਹੀ ਫਿੱਟਾ ਰਹਿੰਦਾ ਏ ਜਦੋਂ ਘਰ ਹੋਵੇ ਤਾਂ ਟੈਲੀ ਦੀਵਾਰੇ ਜਾਂ ਆਪਣੇ ਕਮਰੇ ਵਿੱਚ ਕੰਨ ਖਾਣੇ ਅੰਗਰੇਜ਼ੀ ਦੇ ਗਾਣੇ ਸੁਣਦਾ ਰਹਿੰਦਾ ਏ ਛੋਟੀ ਕੁੜੀ ਤੇ ਮੈਨੂੰ ਉੰਜ ਹੀ ਲੱਛਣ ਚੰਗੇ ਨਹੀਂ ਜਪਦੇ ਕਈ ਵਾਰ ਮੈਂ ਇੱਕ ਭੈਣੇ ਜਿਹੇ ਵਾਲਾਂ ਵਾਲੇ ਮੁੰਡੇ ਨੂੰ ਉਹਦੇ ਨਾਲ ਗੇਟ ਤੱਕ ਆਉਂਦੇ ਵੇਖਿਆ ਏ ਮੈਂ ਬਲਵੰਤ ਨਾਲ ਗੱਲ ਕਰਨੀ ਤਾਂ ਠੀਕ ਨਹੀਂ ਸਮਝੀ ਕਿ ਕੁੜੀ ਨੂੰ ਤੌੜ ਤਫਾ ਨਾ ਕਰੇ ਨੂੰ ਨਾਲ ਗੱਲ ਕੀਤੀ ਸੀ ਪਤਾਈ ਉਸਨੇ ਕੀ ਜਵਾਬ ਦਿੱਤਾ ਕੀ ਜਵਾਬ ਦਿੱਤਾ ਆਖਣ ਲੱਗੀ ਬੀਬੀ ਇੰਡੀਆ ਦਾ ਮੁੰਡਾ ਤਾਂ ਸਾਡੀਆਂ ਕੁੜੀਆਂ ਨੇ ਲੈਣਾ ਨਹੀਂ ਸਾਡੇ ਕੋਲ ਮੁੰਡੇ ਲੱਭਣ ਦਾ ਵਕਤ ਨਹੀਂ ਸਗੋਂ ਚੰਗਾ ਹੈ ਕਿ ਆਪੇ ਲੱਭ ਲੈਣਗੀਆਂ ਕੀ ਆਖਦੀ ਮੈਂ ਬਸ ਚੁੱਪਚਾਪ ਸੁਣ ਲਈ ਤੇ ਪੀ ਗਈ ਪਰ ਸਾਰੀ ਰਾਤ ਆਪਣੇ ਆਪ ਵਿੱਚ ਰੁੱਝੀ ਰਹੀ ਹੈ ਭਗਵਾਨ ਇੱਥੇ ਵੱਸਦੇ ਲੋਕਾਂ ਦਾ ਕੀ ਬਣੇਗਾ ਮੈਂ ਮਸੀ ਨੂੰ ਜਰਾ ਰੰਗ ਵਿੱਚ ਲਿਆਉਣ ਲਈ ਆਖਿਆ ਤੁਸੀਂ ਕੋਈ ਫਿਕਰ ਨਾ ਕਰੋ ਇੰਨਾ ਕੋਲ ਪੈਸੇ ਬਥੇਰੇ ਨੇ ਇੰਨਾਂ ਦੇ ਬਹੁਤ ਸੋਹਣੇ ਬਕਸੇ ਬਣਨਗੇ ਨਾ ਕਿਸੇ ਨੂੰ ਫੁੱਲ ਚੁਗਣੇ ਪੈਣਗੇ ਤੇ ਨਾ ਹਰ ਦوار ਜਾਣਾ ਪਵੇਗਾ ਇਹ ਲੋਕ ਬੇਹੱਦ ਖੁਸ਼ ਨੇ ਆਪਣੀ ਉਲੂਆ ਦੀ ਦੁਨੀਆ ਵਿੱਚ ਇਹ ਬਿਲਕੁਲ ਪਸੰਦ ਨਹੀਂ ਕਰਦੇ ਕਿ ਕੋਈ ਇੰਨਾਂ ਲਈ ਚਿੰਤਾ ਕਰੇ ਬੜੀ ਕੁੜੀ ਤਾਂ ਬੜੀ ਚੰਗੀ ਹੈ ਉਹਦੇ ਨਾਲ ਗੱਲਬਾਤ ਕਰਿਆ ਕਰੋ ਚੰਗੀ ਤਾਂ ਸ਼ਾਇਦ ਹੋਵੇਗੀ ਪਰ ਬੋਲੀ ਦੀ ਕੋਈ ਸਾਂਝ ਨਹੀਂ ਬਸ ਹੈਲੋ ਤੇ ਗੁੱਡ ਨਾਈਟ ਕਰਨ ਲੱਗੀ ਮੈਨੂੰ ਚੁੰਮ ਜ਼ਰੂਰ ਲੈਂਦੀ ਏ ਘੜੀ ਕੋ ਕਲੇਜੇ ਵਿੱਚ ਠੰਡ ਪੈ ਜਾਂਦੀ ਏ ਬਸ ਮੂੜੋ ਹੀ ਚੁੱਪ ਤੇ ਉਦਾਸੀ ਜਿਹੜੀ ਘੰਟਿਆਂ ਵੱਧੀ ਨਹੀਂ ਟੁੱਟਦੀ ਮਾਸੀ ਦੀਆਂ ਗੱਲਾਂ ਤੋਂ ਮੈਂ ਉਸ ਵੀ ਹਾਲਤ ਦਾ ਅੰਦਾਜ਼ਾ ਲਾ ਬੜਾ ਫਿਕਰਮੰਦ ਹੁੰਦਾ ਜਾ ਰਿਹਾ ਹਾਂ ਕੋਈ ਨਾ ਕੋਈ ਰੁਝੇ ਮਾਤਾ ਜ਼ਰੂਰ ਚਾਹੀਦਾ ਹੈ ਇੰਜ ਤਾਂ ਪਾਗਲ ਹੋ ਜਾਵੇਗੀ ਵਿਚਾਰੀ ਇਸੇ ਹਾਲਤ ਦੇ ਹੱਲ ਲਈ ਮੈਂ ਕੁਝ ਨਾ ਕੁਝ ਪੁੱਛੀ ਤੇ ਦੱਸੀ ਜਾ ਰਿਹਾ ਹਾਂ ਸਾਂ ਬੱਚਿਆਂ ਲਈ ਖਾਣਾ ਬਣਾਇਆ ਕਰੋ ਨਾਲੇ ਇਹ ਸੁਆਗ ਲੈਣਗੇ ਨਾਲੇ ਤੁਹਾਡਾ ਵਕਤ ਘਟ ਜਾਇਆ ਕਰੇਗਾ ਮਾਸੀ ਡਾਡੇ ਦੁੱਖ ਨਾਲ ਬੋਲੋ ਪੰਜੇ ਜਣਿਆਂ ਦੇ 50 ਕੋਈ ਕਿਸੇ ਨੂੰ ਖੇਚਲ ਹੀ ਨਹੀਂ ਦਿੰਦਾ ਇੰਡੀਆ ਵਿੱਚ ਸਵੇਰੇ ਸਾਮ ਨਿਆਣਿਆਂ ਨੇ ਆਸਮਾਨ ਤੇ ਚੁੱਕਿਆ ਹੁੰਦਾ ਏ ਕਿ ਮਾਤਾ ਜੀ ਮੈਂ ਪਰੌਂਠੀ ਖਾਣੀ ਏ ਮਾਤਾ ਜੀ ਮੈਂ ਗੋਭੀ ਨਾਲ ਫੁਲਕਾ ਖਾਣਾ ਏ ਮਾਤਾ ਜੀ ਮੈਂ ਚਾਹ ਪੀਣੀ ਏ ਮਾਤਾ ਜੀ ਮੈਂ ਦੁੱਧ ਪੱਤੀ ਪਾ ਕੇ ਪੀਣਾ ਏ ਪਰ ਇੱਥੇ ਕੀ ਚਰ ਵਿੱਚ ਵੜਦੇ ਨੇ ਤੇ ਡੱਬਿਆਂ ਚੋਂ ਕੰਪਲੈਕਸ ਫੇਟ ਵਿੱਚ ਪਾ ਵਿੱਚ ਦੁੱਧ ਵੀ ਬੋਤਲ ਉਲੱਤ ਖਾ ਕੇ ਆ ਜਾਂਦੇ ਨੇ ਜਾਂ ਮਾਸ ਮੱਛੀ ਤਲ ਤਲ ਖਾਈ ਜਾਂਦੇ ਨੇ ਮੇਰਾ ਤਾਂ ਪੁੱਤਰ ਧਰਮ ਪ੍ਰਿਸ਼ਟ ਕਰ ਛੱਡਿਆ ਸੁ ਇੰਡੀਆ ਜਾਂਦੀ ਹੀ ਪਹਿਲਾਂ ਹਰਦਵਾਰ ਨਾ ਕੇ ਹੀ ਘਰ ਬੜਾਂਗੀ ਨਾ ਮਸੀ ਜੀ ਜਿਉਂਦੇ ਜੀ ਹਰਦਵਾਰ ਨਾ ਜਾ ਮੈਂ ਮਜ਼ਾਕ ਕੀਤਾ ਪਰ ਮਾਸੀ ਤਾਂ ਹੋਰ ਵੀ ਘਬੀਰ ਹੋ ਗਈ ਸੀ ਅਤ ਨਿਮਰਤਾ ਨਾਲ ਬੋਲੀ ਪੁੱਤਰ ਜੇ ਤੂੰ ਮੈਨੂੰ ਇੰਡੀਆ ਕਲਾਉਂ ਚ ਮੇਰੀ ਮਦਦ ਕਰੇ ਤਾਂ ਮੈਂ ਤੇਰਾ एहसान ਉਮਰ ਤੱਕ ਨਹੀਂ ਭੁੱਲਾਂਗੀ ਨਹੀਂ ਤਾਂ ਮੈਂ ਕੁਟਕੁਟ ਕੇ ਮਰ ਜਾਵਾਂਗੀ ਅੱਖ ਉਹ ਮੁੜ ਜਾ-ਜਾਰ ਰੋਣ ਲੱਗ ਪਈ ਮੈਂ ਮਾਸੀ ਦੀਆਂ ਅੱਖਾਂ ਬੁੰਝਿਆ ਉਹਦੀਆਂ ਅੱਖਾਂ ਵਿੱਚ ਤਾਂ ਸੂਰਜ ਮਰਿਆ ਪਿਆ ਸੀ ਮੇਰੀਆਂ ਆਪਣੀ ਅੱਖਾਂ ਭਰ ਆਈਆਂ ਤਸੱਲੀ ਦਿੰਦੇ ਆਖਿਆ ਮਾਸੀ ਜੀ ਕੋਈ ਫਿਕਰ ਨਾ ਕਰੋ ਹੁਣ ਤੁਹਾਨੂੰ ਇੰਡੀਆ ਜਾਣਾ ਹੀ ਚਾਹੀਦਾ ਨਹੀਂ ਤਾਂ ਤੁਹਾਨੂੰ ਇਹ ਮੜੀਆਂ ਵਰਤੀ ਕੱਲ ਨਿਕਲ ਜਾਵੇਗੀ ਮੈਮ ਅਸੀ ਨੋਖਾਂ ਪੁੰਜਣ ਲਈ ਟਿਸ਼ੂ ਖੜਾਇਆ ਮੇਰੇ ਵੱਲੋਂ ਦਰਸਾਈ ਹਮਦਾਦੀ ਤੇ ਤਸੱਲੀ ਨਾਲ ਮਾਸੀ ਜਰਾ ਤੂੰ ਸੰਭਲ ਗਈ ਤੇ ਆਪਣੇ ਆਪੇ ਵਿੱਚ ਆਉਂਦੀ ਆਖਣ ਲੱਗੀ ਪੁੱਤਰ ਮੈਂ ਤਾਂ ਆਪ ਮਰ ਕੇ ਵੇਖ ਲਿਆ ਏ ਇਹ ਤਾਂ ਮੜੀਆਂ ਤੋਂ ਵੀ ਦੂਰ ਦੀ ਕੋਈ ਸ਼ੈ ਏ ਮੜੀਆਂ ਵਿੱਚ ਤਾਂ ਫਿਰ ਵੀ ਚੜਦੀ ਧੂਪ ਆਉਂਦੀ ਵਾ ਵਗਦੀ ਏ ਪੰਛੀ ਚੈਕਦੇ ਨੇ ਇਹ ਸੀ ਜੀ ਕਹਾਣੀ ਦਸਵੀਂ ਦੇ ਸਿਲੇਬਸ ਦੇ ਵਿੱਚ ਹੈ ਮੜੀਆਂ ਤੋਂ ਦੂਰ ਦੇ ਦੇ ਵਿੱਚ ਦੱਸਿਆ ਕਿ ਪ੍ਰਦੇਸ਼ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਸੰਵੇਦਨਸ਼ੀਲ ਬੰਦਾ ਹੈ ਉਹਦੇ ਲਈ ਔਖਾ ਹੈ ਰਹਿਣਾ ਤੇ ਇਹਦੇ ਆਪਾਂ ਔਖੇ ਸ਼ਬਦਾਂ ਦੇ ਅਰਥ ਕਰਾਂਗੇ ਕੱਲ ਪ੍ਰਸ਼ਨਾਂ ਦੇ ਉੱਤਰ ਕਰਾਂਗੇ ਜਿਹੜੇ ਤੁਹਾਨੂੰ ਸਭ ਦਾ ਔਖੇ ਲੱਗੇ ਨੇ ਉਹ ਕਮੈਂਟ ਜ਼ਰੂਰ ਕਰਿਓ ਕਿਉਂਕਿ ਫਿਰ ਮੈਨੂੰ ਪਤਾ ਲੱਗ ਜਾਏਗਾ ਕਿ ਕਿਹੜੇ ਸ਼ਬਦਾਂ ਦੇ ਅਰਥ ਦੱਸਣੇ ਨੇ ਪਲੀਜ਼ ਇਹ ਤੋਂ ਕਹਾਣੀ ਸੁਣਨ ਤੋਂ ਬਾਅਦ ਜਦ ਹੀ ਕਮੈਂਟ ਲਿਖ ਦਿਓ ਤੇ ਮੈਂ ਫਿਰ ਉਹ ਤਿਆਰੀ ਕਰਕੇ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਉਹ ਦੱਸ ਕਰਾਂਗੇ ਸਾਰੇ ਤੇ ਪਰਸਨ ਉਤਰ ਵੀ ਤੇ ਜਿਹੜੇ ਚੈਨਲ ਦੇ ਨਾਲ ਜੁੜੇ ਹੋ ਲਾਈਕ ਸ਼ੇਅਰ ਕਰ ਦਿਓ ਲਾਈਕ ਤਾਂ ਕਰਦਿਆ ਕਰੋ ਇੱਕ ਚੰਗਾ ਲੱਗਦਾ ਫਿਰ ਸਾਰਿਆਂ ਦਾ ਚੈਨਲ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ